ਤੇ ਪੰਥ ਪ੍ਰਸਤ ਕਹਿੰਦੇ ਸਭ ਤੋਂ ਵੱਡੀ ਮੰਜ਼ਿਲ ਆ, ਨਿੱਜ ਨੂੰ ਤਿਆਗ ਕੇ ਪੰਥ ਦੇ ਹਿੱਤਾਂ ਦੇ ਲਈ ਕੁਰਬਾਨ ਹੋਣਾ ਵੱਡੀ ਗੱਲ ਆ। ਮੈਂ ਸਮਝਦਾ ਅੱਜ ਸਾਡੇ ਵਿੱਚ ਪੰਥ ਪ੍ਰਸਤੀ ਮੁੱਕ ਗਈ। ਜਿਹੜਾ ਸੁਧਾਰ ਲਹਿਰ ਕਹਿੰਦੇ ਆ, ਇੱਕ ਵੱਡਾ ਲੀਡਰ ਸਾਡਾ ਸੰਗਰੂਰ ਦਾ, ਉਹਦਾ ਇੱਕ ਚੇਲਾ ਆ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ। ਸੁਣੀ ਆ ਕੈਸਟ ਸਾਰਿਆਂ ਨੇ? ਉਹ ਦੇਖੀ ਕੈਸਟ? ਜਥੇਦਾਰ ਹਰਦੇਵ ਸਿੰਘ ਰੌਂਗਲਾ, ਉਹਦੇ ਪਿੰਡ ਦੇ ਵਿੱਚ ਆ, ਜਿਨ੍ਹਾਂ ਨੂੰ ਆਪਾਂ ਗੱਲ ਨਹੀਂ ਅੱਜ ਕੱਲ੍ਹ ਕਰਦੇ, ਝੂਠੇ ਸਾਧ, ਜਿਹਦਾ ਆਪਾਂ ਨਾਂ ਨਹੀਂ ਲੈਣ ਨੂੰ ਤਿਆਰ, ਜਿਹੜੀ ਸੰਗਤ ਨਹੀਂ ਕਰਦੇ, ਉਹਨੇ ਕੋਈ ਮਕਾਨ ਬਣਾਇਆ ਤੇ ਕਹਿੰਦਾ ਮੈਨੂੰ ਫਖਰ ਆ ਉਸ ਸਾਧ ਦੇ ਉੱਤੇ ਜਿਹਦਾ ਆਪਾਂ ਨਾਂ ਨਹੀਂ ਲੈਂਦੇ। ਇਹ ਸੁਧਾਰ ਲਹਿਰ ਸ਼ੁਰੂ ਕਰਾਂਗੇ ਆਪਾਂ। ਇਹ ਪੋਸਟਾਂ ਵੀ ਪਾਈਆਂ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਅਮਲਾ ਇਸ ਪਵਿੱਤਰ ਯਾਦ ਦੇ ਵਿੱਚ ਜੁੜਿਆ ਆ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਇਹ ਮਤਾ ਪਾਇਆ ਸੀ ਕਿ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਯਾਦ ਇਸ ਅਸਥਾਨ ਤੇ ਵੱਧ ਚੜ੍ਹ ਕੇ ਮਨਾਊਗੀ। ਇਹਦੇ ਵਿੱਚ ਕੋਈ ਓਹਲਾ ਨਹੀਂ, ਐਵੇਂ ਲੋਕਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਗੁੰਮਰਾਹ ਨਾ ਕਰੀਏ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਨਿਵਾਜੀ ਧਰਤੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਸੁਸ਼ੋਭਿਤ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਨੇ ਮਨੁੱਖ ਦੇ ਜੀਵਨ ਨੂੰ ਦੋ ਭਾਗਾਂ ਵਿੱਚ ਵੰਡਿਆ, ਇੱਕ ਗੁਰਮੁਖ ਤੇ ਇੱਕ ਮਨਮੁਖ, ਇੱਕ ਗੁਰੂ ਦੀ ਮੱਤ ਅਨੁਸਾਰ ਚੱਲਣ ਵਾਲੇ ਤੇ ਇੱਕ ਮਨ ਦੀ ਮੱਤ ਅਨੁਸਾਰ ਚੱਲਣ ਵਾਲੇ। ਤੇ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਦੇ ਵਿੱਚ ਉਹਨਾਂ ਗੁਰਮੁਖਾਂ ਦੀ ਪਰਿਭਾਸ਼ਾ ਵੀ ਦਿੱਤੀ ਆ। ਗੁਰਮੁਖ ਮੋਏ ਜੀਵਤੇ ਪਰਵਾਨ ਹੈ, ਮਨਮੁਖ ਜਨਮ ਮਰਾਏ। ਪਵਿੱਤਰ ਗੁਰਬਾਣੀ ਇਸ ਗੱਲ ਦੀ ਸ਼ਾਹਦੀ ਭਰਦੀ ਆ ਕਿ ਗੁਰਮੁਖ ਭਾਵੇਂ ਪੰਜ ਭੂਤਕ ਸਰੀਰ ਲੈ ਕੇ ਜਿੰਨਾ ਚਿਰ ਧਰਤੀ ਤੇ ਰਹਿੰਦਾ ਤਾਂ ਵੀ ਜਿਉਂਦਾ ਆ। ਜੇ ਗੁਰਮੁਖ ਗੁਰੂ ਦੀ ਆਸ਼ੇ ਅਨੁਸਾਰ ਜ਼ਿੰਦਗੀ ਜਿਉਂ ਕੇ ਜਾਂਦਾ, ਉਹ ਮਰਨ ਉਪਰੰਤ ਵੀ ਜਿਉਂਦਾ ਰਹਿੰਦਾ। ਇਹ ਗੁਰੂ ਪਾਤਸ਼ਾਹ ਦੀ ਸਾਨੂੰ ਪਵਿੱਤਰ ਗੁਰਬਾਣੀ ਸੰਦੇਸ਼ ਦਿੰਦੀ ਆ। ਸੋ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਗੁਰਮੁਖਤਾਈ ਹੰਢਾਈ ਪਿੰਡੇ ਦੇ ਉੱਤੇ। ਕਦਾਚਿਤ ਕੋਈ ਐਸਾ ਕੰਮ ਨਹੀਂ ਕੀਤਾ, ਕਿਤੇ ਹੋਈਆਂ ਹੋਣਗੀਆਂ ਭੁੱਲਾਂ, ਪਰ ਹਮੇਸ਼ਾ ਹੀ ਗੁਰਮੁਖ ਦੀਆਂ ਸੰਦਲੀ ਪੈੜਾਂ ਦੇ ਉੱਤੇ ਪਹਿਰਾ ਦਿੱਤਾ। ਇਹੀਓ ਕਾਰਨ ਆ ਕਿ ਮੈਂ ਸਮਝਦਾ 1924 ਔਰ ਅੱਜ 2024, 100 ਸਾਲ ਬਾਅਦ ਵੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿਉਂਦੇ ਆ ਸਾਡੇ ਨਾਲ। ਆ ਜਿਹੜੇ ਉਹਨਾਂ ਦੇ ਕੀਤੇ ਕਾਰਨਾਮੇ, ਉਹਨਾਂ ਦੇ ਕੀਤੇ ਜਿਹੜੇ ਸਾਰੇ ਪੂਰਨੇ ਪਾਏ, ਉਹ ਅੱਜ ਸਾਡੇ ਲਈ ਪ੍ਰੇਰਨਾ ਸਰੋਤ ਆ। ਇਹੋ ਹੀ ਅੱਜ ਸਾਨੂੰ ਸਿੱਖਣ ਦੀ ਲੋੜ ਆ, ਕਿਉਂਕਿ ਸਿਧਾਂਤਕ ਤੌਰ ਤੇ ਭੂੰਦੜ ਸਾਹਿਬ ਨੇ, ਉਹਨਾਂ ਦੇ ਪੁਰਾਣੇ ਸਾਥੀ ਆ, ਉਹਨਾਂ ਬਾਬਤ ਤੁਹਾਡੇ ਨਾਲ ਬਹੁਤ ਵਿਲੱਖਣ ਸਾਂਝਾਂ ਪਾਈਆਂ, ਜਿਹੜੀਆਂ ਸਿਧਾਂਤਕ ਤੌਰ ਤੇ ਅੱਜ ਸਮਝਣ ਦੀ ਲੋੜ ਆ। ਕਈ ਵਾਰੀ ਆਪਾਂ ਤੱਤੇ ਤੱਤੇ ਪਨ ਦੇ ਵਿੱਚ ਕਈ ਐਡਾ ਨੁਕਸਾਨ ਕਰ ਜਾਂਦੇ ਆ ਕਿ ਬਾਅਦ ਚ ਫਿਰ ਚੇਤਾ ਆਉਂਦਾ ਵੀ ਜੇ ਆਹ ਕੰਮ ਹੁੰਦਾ ਤਾਂ ਕਿਵੇਂ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਇੱਕ ਮੈਂ ਇਸ ਸਟੇਜ ਤੋਂ ਕਹਿਣਾ ਚਾਹੁੰਦਾ ਕਿ ਕੁਝ ਬੰਦਿਆਂ ਨੇ ਇਹ ਪੋਸਟਾਂ ਵੀ ਪਾਈਆਂ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਅਮਲਾ ਇਸ ਪਵਿੱਤਰ ਯਾਦ ਦੇ ਵਿੱਚ ਜੁੜਿਆ ਆ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਇਹ ਮਤਾ ਪਾਇਆ ਸੀ ਕਿ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਯਾਦ ਇਸ ਅਸਥਾਨ ਤੇ ਵੱਧ ਚੜ੍ਹ ਕੇ ਮਨਾਊਗੀ। ਇਹਦੇ ਵਿੱਚ ਕੋਈ ਓਹਲਾ ਨਹੀਂ, ਐਵੇਂ ਲੋਕਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਗੁੰਮਰਾਹ ਨਾ ਕਰੀਏ। ਮੇਰੇ ਮਨ ਵਿੱਚ ਦੋ ਵੱਡੀਆਂ ਗੱਲਾਂ ਸੀ ਜਿਹੜੀਆਂ ਇੱਥੇ ਭੂੰਦੜ ਸਾਹਿਬ ਨੇ ਤੇ ਐਨ.ਕੇ. ਸ਼ਰਮਾ ਜੀ ਨੇ ਸੰਪੂਰਨ ਕੀਤੀਆਂ। ਇੱਕ ਉਹਨਾਂ ਦਾ ਮੁੱਢਲਾ ਸਿਧਾਂਤ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ, ਇਹ ਦੋਏ ਜਥੇਬੰਦੀਆਂ ਪੰਥ ਦੀਆਂ ਨੁਮਾਇੰਦਾ ਜਥੀਆਂ, ਇਹਦੇ ਵਿੱਚ ਹਵਾ ਵੀ ਲੰਘਣੀ ਨਹੀਂ ਚਾਹੀਦੀ। ਤੇ ਅੱਜ ਮੈਨੂੰ ਫਖਰ ਇਸ ਗੱਲ ਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗੀ ਬਣ ਕੇ, ਸਹਿਯੋਗੀ ਬਣ ਕੇ ਨਹੀਂ, ਮੋਹਰੇ ਹੋ ਕੇ ਇਹ ਸਾਰੀ ਟੀਮ ਹਲਕਾ ਇੰਚਾਰਜਾਂ ਦੀ, ਐਨ.ਕੇ. ਸ਼ਰਮੇ ਦੀ, ਇਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਸਾਰਿਆਂ ਨੇ ਸ਼ਮੂਲੀਅਤ ਕੀਤੀ ਆ। ਤੇ ਮੈਂ ਸਮਝਦਾ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਰੂਹ ਸਕੂਨ ਮਹਿਸੂਸ ਕਰਦੀ ਹੋਊ ਕਿ ਪੰਥ ਦੀਆਂ ਜਿਹੜੀਆਂ ਦੋ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਚੱਲਦੀਆਂ, ਉਹ ਫਿਰ ਇੱਕ ਦੂਏ ਦੇ ਨਾਲ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਰਹੀਆਂ। ਦੂਜਾ ਵੱਡਾ ਇੱਕ ਕਾਰਨ ਹੋਰ ਵੀ ਸੀ। ਸਭ ਤੋਂ ਅਖੀਰ ਵੇਲੇ ਜਦੋਂ ਇੱਥੇ ਮੈਂ ਮਿਲਿਆ ਉਹਨਾਂ ਨੂੰ ਤੇ ਮੇਰੇ ਨਾਲ ਪੰਥ ਰਤਨ ਜਥੇਦਾਰ ਬਾਬਾ ਨਿਹਾਲ ਸਿੰਘ ਹਰੀਆਂ ਬੇਲਾਂ ਵਾਲੇ ਸੀ। ਕਿੱਡੀ ਮਨ ਦੇ ਵਿੱਚ ਤੜਫ ਸੀ, ਕਹਿੰਦੇ, "ਬਾਬਾ ਜੀ, ਤੁਸੀਂ ਯਤਨ ਕਰੋ, ਕੋਈ ਅੰਮ੍ਰਿਤ ਸੰਚਾਰ ਦੀ ਲਹਿਰ ਪ੍ਰਚੰਡ ਕਰੀਏ।" ਅੱਜ ਅਸੀਂ ਉਹਨਾਂ ਦੀ ਪਵਿੱਤਰ ਯਾਦ 'ਚ ਅੰਮ੍ਰਿਤ ਸੰਚਾਰ ਵੀ ਰੱਖਿਆ। ਅੱਜ ਅੰਮ੍ਰਿਤ ਸੰਚਾਰ ਵੀ ਉਹ ਪੁਰਾਣੀ ਉਹਨਾਂ ਦੀ ਪਵਿੱਤਰ ਯਾਦ ਨੂੰ ਸਮਰਪਿਤ ਲਗਭਗ 55-60 ਜਿਹੜੇ ਅੱਜ ਉਹ ਗੁਰਮਤਿ ਨੂੰ ਆਏ, ਪੰਜਾਂ ਪਾਸੋਂ ਖੰਡੇ ਬਾਟੇ ਦੀ ਪੌਲ ਲੈ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਮੁੰਢਲਾ ਜਿਹੜਾ ਉਹਨਾਂ ਦਾ ਇੱਕ ਫਲਸਫਾ ਸੀਗਾ, ਉਸ ਫਲਸਫੇ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਰਾ ਦੇ ਰਹੀ ਹੈ। ਮੈਂ ਸਿਰਫ ਦੋ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਕੇ ਛੁੱਟੀ ਲੈ ਲਵਾਂ। 1997 ਦਾ ਸਮਾਂ ਸੀ ਜਦੋਂ ਇਲੈਕਸ਼ਨਾਂ ਸ਼ੁਰੂ ਹੋਈਆਂ ਐਮਐਲਏ ਦੀਆਂ, ਉਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਚੁੱਕੀਆਂ ਸੀ। ਮੈਂ ਐਸੇ ਹੀ ਦਫ਼ਤਰ ਦੇ ਵਿੱਚ ਟੌਹੜਾ ਸਾਹਿਬ ਨੇ ਮੇਰੀ ਕੋਈ ਜ਼ਿੰਮੇਵਾਰੀ ਲਾਈ। ਉਹ ਰਾਤ ਨੂੰ 10 ਵਜੇ ਮੈਂ ਇਸ ਦਫ਼ਤਰ ਵਿੱਚ ਜਿੱਲੇ ਆ ਕੇ ਉਹਨਾਂ ਨੂੰ ਮਿਲਿਆ ਤੇ ਉਦੋਂ ਇਹਨਾਂ ਦਾ ਪੀਏ ਹੁੰਦਾ ਸੀ ਸਰਦਾਰ ਰਣਵੀਰ ਸਿੰਘ ਰਾਜ ਨੇ, ਉਹਦੇ ਨਾਲ ਤਿੰਨ ਬੰਦੇ ਹੋਰ ਤੇ ਉਹਨੇ ਅਖਬਾਰਾਂ ਦੇ ਵਿੱਚ ਕੁਝ ਸਮਾਨ ਲਪੇਟਿਆ ਆ। ਟੌਹੜਾ ਸਾਹਿਬ ਉਸਲੇ ਬਾਥਰੂਮ ਤੋਂ ਜਿੱਲੇ ਨਿਕਲ ਕੇ ਆਏ ਤੇ ਉਹ ਜਿੱਲੇ ਦੇਖਿਆ ਤੇ ਉਹਨੂੰ ਬੁੱਬ ਮਾਰ ਕੇ ਪਏ। ਕਹਿੰਦੇ, "ਆਹ ਕੀ ਓਏ?" ਐਵੇਂ ਪੁੱਛ ਲਿਓ, ਹਾਲੇ ਰਣਵੀਰ ਸਿੰਘ ਜਿਉਂਦਾ। ਕਹਿੰਦੇ, "ਬਾਪੂ ਜੀ, 1997 ਕਿਉਂਕਿ ਇਲੈਕਸ਼ਨ ਚੱਲਦੀ ਆ ਤੇ ਇੱਥੋਂ ਸਰਦਾਰ ਹਰਮੇਲ ਸਿੰਘ ਇਲੈਕਸ਼ਨ ਲੜ ਰਿਹਾ।" ਕਹਿੰਦੇ, "ਜਿਨ੍ਹੀਂ ਪੈਰੀਂ ਆਏ, ਉਹਨੀਂ ਪੈਰੀਂ ਮੁੜ ਜਾਓ, ਉੱਥੇ ਮਨਜੀਤ ਸਿੰਘ ਕਲਕੱਤਾ ਇਲੈਕਸ਼ਨ ਲੜ ਰਿਹਾ, ਉਹਨੂੰ ਜਾ ਕੇ ਮਾਇਆ ਦੇ ਦਿਓ।" ਤੇ ਮੈਂ ਸੋਚਾਂ, ਕਿੱਡੀ ਵੱਡੀ ਸੋਚ ਮਨੁੱਖ ਦੀ ਕਿ ਭਾਵੇਂ ਆਪਣੀ ਇਲੈਕਸ਼ਨ ਲੜੀ ਜਾ ਰਹੀ ਆ, ਪਰ ਆਪਾਂ ਫਿਰ ਉਹ ਮੁੜ ਉਹਨਾਂ ਦੀ ਸਾਥੀਆਂ ਦੀ ਮਦਦ ਕਰਨ ਲਈ ਆਪਾਂ ਪ੍ਰੇਰਨਾ ਕਰ ਰਹੇ ਹਾਂ। ਸਾਡੇ ਭੂੰਦੜ ਸਾਹਿਬ ਦੇ ਪੁਰਾਣੇ ਸਾਥੀ ਜਥੇਦਾਰ ਸਾਡੇ ਸਰਦਾਰ ਸੰਪੂਰਨ ਸਿੰਘ ਚੀਮਾ, ਉਹਨਾਂ ਨੂੰ 1997 ਚ ਇਹਨਾਂ ਨੇ ਵੇਅਰ ਹਾਊਸਿੰਗ ਕਾਰਪੋਰੇਸ਼ਨ ਦਾ ਚੇਅਰਮੈਨ ਬਣਾਇਆ। ਉਹ ਚੇਅਰਮੈਨ ਬਣਨ ਤੋਂ ਬਾਅਦ ਪਹਿਲਾਂ ਬਾਦਲ ਸਾਹਿਬ ਕੋਲ ਜਾ ਕੇ ਧੰਨਵਾਦ ਕੀਤਾ। ਫਿਰ ਜਿੱਲੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਘਰ ਆਏ, ਸਵੇਰ ਦਾ ਅੰਮ੍ਰਿਤ ਵੇਲਾ ਸੀ। ਅਸੀਂ ਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਜਿਹਦੇ ਚ ਮੈਂ ਸੀ, ਸਰਦਾਰ ਕਾਲਾ ਸਿੰਘ ਸੀ, ਜਿਹੜੇ ਗਿਆਨੀ ਕਰਤਾਰ ਸਿੰਘ ਜੀ ਦੇ ਭਣੇਵੇਂ ਸੀ, ਨਾਲ ਜਥੇਦਾਰ ਬਲਬੀਰ ਸਿੰਘ ਕਰਾਲਾ ਤੇ ਹਰਬੰਸ ਸਿੰਘ ਮੰਝਪੁਰ। ਤੇ ਚੀਮਾ ਸਾਹਿਬ ਨੇ ਇੱਕ ਕੋਟ ਪੈਂਟ ਦਾ ਕੱਪੜਾ ਤੇ ਇੱਕ ਮਾਤਾ ਜੀ ਲਈ ਸੂਟ ਤੇ ਨਾਲ 10,000 ਰੁਪਈਆ, ਉਦੋਂ 100 ਦੇ ਨੋਟ ਚੱਲਦੇ ਸੀ, ਉਹ ਦੱਥੀ ਰੱਖ ਕੇ ਪੇਸ਼ ਕੀਤੀ। ਤੇ ਉਹ ਕਹਿੰਦੇ ਭਈ ਇਹ ਕੀ? ਕਹਿੰਦੇ ਤੁਹਾਡੀ ਧੀ ਲੈ ਕੇ ਆਏ, ਕਿਉਂਕਿ ਉਹਨਾਂ ਦੀ ਸੁਪਤਨੀ ਵੀ ਨਾਲ ਸੀ। ਬੁੱਬ ਮਾਰ ਕੇ ਪਏ, ਕਹਿੰਦੇ ਹੁਣ ਮੈਂ ਧੀਆਂ ਦਾ ਖਾਊਂਗਾ?
ਜੇਬ ਦੇ ਵਿੱਚੋਂ ਬਟੂਆ ਕੱਢਿਆ, ਮਾਤਾ ਜੀ ਨੂੰ ਆਵਾਜ਼ ਮਾਰੀ, ਕਹਿੰਦੇ ਅੰਦਰੋਂ ਦੋ ਸਿਰਪਾਉ ਲੈ ਕੇ ਆ। 100 ਰੁਪਈਆ ਉਹ ਚੋਂ ਕੱਢ ਕੇ, 100 ਜੇਬ ਚੋਂ ਕੱਢ ਕੇ, 100-100 ਉਹਨਾਂ ਨੂੰ ਦੇ ਕੇ ਤੇ ਸਿਰਪਾਉ ਦੇ ਕੇ ਕਹਿੰਦੇ ਹੁਣ ਪਿੰਗਲੇ ਬਾੜੇ 'ਚ ਜਾ ਕੇ ਦੇ ਆਵੀਂ। ਮੈਂ ਸਮਝਦਾ ਪੰਥ ਦੇ ਉਹ ਲੀਡਰ, ਮੈਨੂੰ ਦੋ ਲੀਡਰਾਂ ਤੋਂ ਬੜਾ ਫਖਰ ਆ। ਮੈਨੂੰ ਭਾਵੇਂ ਮੇਰੀ ਉਮਰ ਛੋਟੀ, 70 ਸਾਲ ਹੋਣ ਵਾਲੀ ਆ, ਪਰ ਮੈਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਵੀ ਨਿੱਘ ਮਾਣ ਆ। ਤੇ ਮੈਂ ਪੰਜਾਬ ਦੀ ਆਵਾਜ਼, ਜਿਨ੍ਹਾਂ ਨੇ ਬਹੁਤ ਪੰਜਾਬ ਦੇ ਵਿੱਚ ਲੰਬਾ ਅਰਸਾ ਇਸ ਪੰਥ ਦੀ ਅਗਵਾਈ ਕੀਤੀ, ਜਿਹਦੇ ਵਿੱਚੋਂ 103-4 ਸਾਲ ਚੋਂ 70 ਸਾਲ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਰੱਖੀ ਤੇ ਮੋਹਰੇ ਹੋ ਕੇ ਆਪਣਾ ਬਣਦਾ ਯੋਗਦਾਨ ਵੀ ਪਾਇਆ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਕੋਲੋਂ ਵੀ ਬਹੁਤ ਕੁਝ ਸਿੱਖਿਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਸਿੱਖਿਆ ਕੀ ਆ? ਸਿੱਖਿਆ ਇਹ ਨਹੀਂ ਹੁੰਦੀ ਵੀ ਕਿ ਯਾਦ ਰੱਖਣਾ, ਯਾਦ ਵੀ ਰੱਖਣਾ ਜ਼ਰੂਰੀ ਆ, ਪਰ ਉਹਨਾਂ ਦੇ ਬਚਨਾਂ ਨੂੰ ਹੰਢਾਉਣਾ ਜਿਹੜਾ ਉਹ ਵੀ ਬਹੁਤ ਜ਼ਰੂਰੀ ਆ। ਤਿੰਨ ਗੱਲਾਂ ਜਿਹੜੀਆਂ ਟੌਹੜਾ ਸਾਹਿਬ ਦੀ ਜ਼ਿੰਦਗੀ ਦਾ ਇੱਕ ਮੁੱਢਲਾ ਅਸੂਲ ਸੀ, ਉਹ ਕਹਿੰਦੇ ਹੁੰਦੇ ਸੀ, ਇੱਕ ਹੁੰਦੀ ਨਿੱਜ ਪ੍ਰਸਤੀ। ਨਿੱਜ ਪ੍ਰਸਤੀ, ਗੁਰੂ ਕਾ ਸਿੱਖ ਖੰਡੇ ਬਾਟੇ ਦੀ ਪੌਲ ਛਕੇ, ਗੁਰੂ ਕਾ ਸਿੱਖ ਅੰਮ੍ਰਿਤਧਾਰੀ ਹੋ ਕੇ ਨਿਤਨੇਮੀ ਹੋਵੇ, ਗੁਰੂ ਕਾ ਸਿੱਖ ਗੁਰੂ ਦੇ ਦਰਸ਼ਨਾਂ ਨੂੰ ਜਾਵੇ, ਜੋ ਮਰਿਆਦਾ ਪੰਜਾਂ ਨੇ ਦਿੱਤੀ ਸੀ ਉਹ ਮਰਿਆਦਾ ਦੇ ਉੱਤੇ ਪਹਿਰਾ ਦੇਵੇ। ਦੂਜਾ ਹੁੰਦਾ ਕੌਮ ਪ੍ਰਸਤ। ਉਹ ਕੌਮ ਪ੍ਰਸਤ ਉਹ ਕਿ ਜਦੋਂ ਕਿਤੇ ਕੌਮ ਤੇ ਕੋਈ ਸਮਾਂ ਇਹੋ ਜਿਹਾ ਆ ਜਾਏ, ਕਿਸੇ ਗਰੀਬ ਗੁਰਬੇ ਨੂੰ ਕੋਈ ਪੈਸੇ ਦੀ ਲੋੜ ਪੈ ਜਾਏ ਜਾਂ ਕੋਈ ਕੌਮੀ ਆਫਤ ਆ ਜਾਏ, ਉਹਦੇ ਵਿੱਚ ਆਪਣਾ ਯੋਗਦਾਨ ਪਾਵੇ, ਉਹ ਕੌਮ ਪ੍ਰਸਤ ਕਹਾਇਆ ਜਾਂਦਾ। ਤੇ ਪੰਥ ਪ੍ਰਸਤ ਕਹਿੰਦੇ ਸਭ ਤੋਂ ਵੱਡੀ ਮੰਜ਼ਿਲ ਆ, ਨਿੱਜ ਨੂੰ ਤਿਆਗ ਕੇ ਪੰਥ ਦੇ ਹਿੱਤਾਂ ਦੇ ਲਈ ਕੁਰਬਾਨ ਹੋਣਾ ਵੱਡੀ ਗੱਲ ਆ। ਮੈਂ ਸਮਝਦਾ ਅੱਜ ਸਾਡੇ ਵਿੱਚ ਪੰਥ ਪ੍ਰਸਤੀ ਮੁੱਕ ਗਈ। ਅੱਜ ਮੈਂ ਦੇਖਦਾ ਕਿ ਕਈ ਵਾਰੀ ਆਪਾਂ ਕਹਿੰਦੇ ਪਹਿਲਾਂ ਦੱਸੋ ਦੇਵਾਂਗੇ ਕੀ, ਤੇ ਮੈਂ ਇੱਕ ਤੁਹਾਨੂੰ ਇਸ ਸਟੇਜ ਤੋਂ ਕਹਾਂ, ਇੱਕ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਇੱਕ ਸਭ ਤੋਂ ਲਾਸਟ ਕੈਸਟ ਆ ਖਰੀਆਂ ਖਰੀਆਂ ਚੈਨਲ, ਉਹ ਤੁਹਾਡੇ ਜਿਹੜੇ ਮੈਂਬਰ ਆਪਣੇ MLA ਬਣੇ ਸੰਧੂ ਸਾਹਿਬ, ਉਹ ਜ਼ਰੂਰ ਸੁਣਿਆ ਕਰੋ। ਉਹਨਾਂ ਦੇ ਵਿੱਚ ਉਹਨਾਂ ਨੇ ਪੰਥ ਪ੍ਰਸਤੀ ਕੀ ਹੁੰਦੀ ਆ, ਕਿਵੇਂ ਅੱਜ ਦਾ ਤੇ ਕਿਵੇਂ ਪੁਰਾਣਾ ਸਮਾਂ ਉਹਨਾਂ ਨੇ ਸਾਰਾ ਕੰਪੇਅਰ ਕਰਕੇ ਦੱਸਿਆ। 29 ਮਿੰਟ ਦੀ ਉਹ ਕੈਸਟ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਜਿੱਥੇ ਅੱਜ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਅੱਜ ਤੁਹਾਨੂੰ ਸਾਰਿਆਂ ਨੂੰ ਸਿਨਮਰ ਬੇਨਤੀ ਕਰਨੀ ਚਾਹੁੰਦਾ, ਵੱਧ ਤੋਂ ਵੱਧ ਖੰਡੇ ਬਾਟੇ ਦੀ ਪੌਲ ਛਕੀਏ, ਗੁਰੂ ਸਿਧਾਂਤਾਂ ਤੇ ਪਹਿਰਾ ਦਈਏ। ਮੈਂ ਆਹ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਉਚੇਚੀਆਂ ਕਰਨੀਆਂ ਚਾਹੁੰਦਾ। ਅੱਜ ਆਪਾਂ ਇੱਕ ਦੇਖ ਰਹੇ ਹਾਂ ਕਿ ਜੀ ਸ਼੍ਰੋਮਣੀ ਕਮੇਟੀ ਚੋਣ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਆ ਐਵੇਂ ਦੀਆਂ ਊਣਤਾਈਆਂ ਆ। ਇਹ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰ ਲਈ ਆ। ਹੁਣੇ ਪੋਸਟ ਦਿਖਾਉਂਦੇ ਸੀ ਅਕਾਲੀ ਦਲ ਸੁਧਾਰ ਲਹਿਰ ਦੇ ਉੱਤੇ ਸਟੇਜ ਤੇ ਕੌਣ ਸੁਸ਼ੋਭਿਤ ਆ। ਮੈਂ ਤਾਂ ਉਹਨਾਂ ਦੇ ਨਾਮਾਂ ਦਾ ਨਹੀਂ ਪਤਾ, ਪਰ ਉਦਾਂ ਚਿਹਰੇ ਜਾਣਦੇ ਆ। ਤੇ ਉੱਤੇ ਲਿਖਿਆ ਅਕਾਲੀ ਦਲ ਨਾਗਪੁਰ। ਤੇ ਇਹ ਮੈਂ ਸਮਝਦਾ ਕਿ ਕੌਮ ਦੇ ਨਾਲ ਵਿਸ਼ਵਾਸਘਾਤ ਕਰਨ ਵਾਲੀ ਵੱਡੀ ਗੱਲ ਆ। ਆ ਜਿਹੜਾ ਗੁਰਦੁਆਰਾ, ਜਿਹੜਾ ਸੁਧਾਰ ਲਹਿਰ ਕਹਿੰਦੇ ਆ, ਇੱਕ ਵੱਡਾ ਲੀਡਰ ਸਾਡਾ ਸੰਗਰੂਰ ਦਾ, ਉਹਦਾ ਇੱਕ ਚੇਲਾ ਆ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ। ਸੁਣੀ ਆ ਕੈਸਟ ਸਾਰਿਆਂ ਨੇ? ਉਹ ਦੇਖੀ ਕੈਸਟ? ਜਥੇਦਾਰ ਹਰਦੇਵ ਸਿੰਘ ਰੌਂਗਲਾ, ਉਹਦੇ ਪਿੰਡ ਦੇ ਵਿੱਚ ਆ ਜਿਨ੍ਹਾਂ ਨੂੰ ਆਪਾਂ ਗੱਲ ਨਹੀਂ ਅੱਜ ਕੱਲ੍ਹ ਕਰਦੇ, ਝੂਠੇ ਸਾਧ, ਜਿਹਦਾ ਆਪਾਂ ਨਾਂ ਨਹੀਂ ਲੈਣ ਨੂੰ ਤਿਆਰ, ਜਿਹੜੀ ਸੰਗਤ ਨਹੀਂ ਕਰਦੇ, ਉਹਨੇ ਕੋਈ ਮਕਾਨ ਬਣਾਇਆ ਤੇ ਕਹਿੰਦਾ ਮੈਨੂੰ ਫਖਰ ਆ ਉਸ ਸਾਧ ਦੇ ਉੱਤੇ ਜਿਹਦਾ ਆਪਾਂ ਨਾਂ ਨਹੀਂ ਲੈਂਦੇ। ਇਹ ਸੁਧਾਰ ਲਹਿਰ ਸ਼ੁਰੂ ਕਰਾਂਗੇ ਆਪਾਂ। ਆਪਣੇ ਮੈਂਬਰ ਨੂੰ ਪਹਿਲਾਂ ਪੁੱਛੋ ਜਿਹਦੀ ਆ, ਮੇਰੇ ਕੋਲ ਵੀ ਪਈ, ਕਹੋ ਤਾਂ ਇੱਥੇ ਸੁਣਾ ਵੀ ਦਿੰਨਾ। ਤੇ ਜੇ ਆਪਾਂ ਆਹ ਸੁਧਾਰ ਲਹਿਰ ਕਰਾਂਗੇ ਸ਼ੁਰੂ, ਆ ਜਿਹੜੀਆਂ ਪੈੜਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਪਾਈਆਂ ਸੀ, ਇਹ ਪੈੜਾਂ ਤੇ ਆਹ ਤੁਹਾਡੀਆਂ ਪੈੜਾਂ, ਇਹਦੇ ਤੇ ਚੱਲਾਂਗੇ ਆਪਾਂ। ਸੋ ਆਪਾਂ ਸੁਰਤ ਵਿੱਚ ਆਈਏ, ਖਰੇ ਮਾੜੇ ਦੀ ਪਹਿਚਾਣ ਕਰੀਏ। ਜੇ ਖਰੇ ਮਾੜੇ ਦੀ ਪਹਿਚਾਣ ਨਾ ਕੀਤੀ, ਫਿਰ ਸਮਾਂ ਬੀਤ ਜਾਂਦਾ, ਨੁਕਸਾਨ ਵੱਧ ਹੋ ਜਾਂਦਾ। ਪਰ ਇਹ ਪੰਥ, ਕਿਉਂਕਿ ਗੁਰੂ ਪੰਥ, ਗੁਰੂ ਗ੍ਰੰਥ ਸਾਹਿਬ ਸ੍ਰੀ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਜਿਆ ਆ, ਇਹ ਐਵੇਂ ਚੱਲਦਾ ਰਹਿਣਾ, ਪਰ ਕਈ ਵਾਰੀ ਖੜੋਤ ਆ ਜਾਂਦੀ ਆ। ਆ ਹੁਣੇ ਗੱਲ ਭੂੰਦੜ ਸਾਹਿਬ ਕਰਕੇ ਗਏ ਸੀ, ਮੈਂ ਰਿਪੀਟ ਨਹੀਂ ਕਰਨੀ। ਦੇਖੋ ਕਿੱਡਾ ਵੱਡਾ ਜੇਰਾ ਹੋਊ ਮਾਂ ਦਾ। 3 ਸਾਲ ਦਾ ਬੱਚਾ, ਜਿਹੜਾ ਆਪਾਂ ਕਹਿੰਦੇ ਜੈਤੋਂ ਦਾ ਮੋਰਚਾ, ਤੇ ਮਾਂ ਬੱਚੇ ਦੇ ਗੋਲੀ ਵੱਜਦੀ ਆ ਥੱਲੇ ਰੱਖ ਕੇ, ਤੇ ਨਾਲ ਦੇ ਕਹਿੰਦੇ ਕੋਈ ਨਹੀਂ ਦੇਖ ਲਾ, ਪਰ ਕਹਿੰਦੀ ਦੇਖਣਾ ਨਹੀਂ ਹੁਣ, ਜੋ ਇਹਦਾ ਹਾਲ ਹੋਇਆ ਇਹੋ ਹੀ ਹਸ਼ਰ ਮੇਰਾ ਹੋਵੇ। ਜਰਾ ਮਨ ਦੇ ਵਿੱਚ ਸੋਚਿਆ ਤਾਂ ਕਰੋ ਤੇ ਸਾਡੀਆਂ ਲੀਹਾਂ ਕਿਹੜੀਆਂ ਪਾਈਆਂ ਸੀ। ਮੈਂ ਕਹਿੰਦਾ ਜੇ ਨੁਕਸ ਆ ਮੇਰੇ 'ਚ ਦੱਸੋ, ਪਰ ਜੇ ਆਪਾਂ ਸੌੜੇ ਹਿੱਤਾਂ ਲਈ ਇੱਕ ਪਾਰਟੀ ਦਾ ਵੱਡਾ ਨੁਕਸਾਨ ਕਰ ਜਾਂਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦਾ ਨੁਕਸਾਨ ਕਰ ਜਾਂਗੇ, ਸਾਨੂੰ ਕਿਸੇ ਇਤਿਹਾਸ ਨੇ ਨਹੀਂ ਬਖਸ਼ਣਾ। ਇਹ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨ, ਅੱਜ ਸਾਡੇ ਵਿੱਚ ਘਾਟ ਆ ਗਈ, ਅਸੀਂ ਸੁਣਾਉਂਦੇ ਘੱਟ ਆ, ਸੁਣਾਉਂਦੇ ਜ਼ਿਆਦਾ ਆ ਤੇ ਸੁਣਦੇ ਘੱਟ ਆ। ਇਹੀਓ ਕਾਰਨ ਆ ਕਿ ਸਾਡੇ ਵਿੱਚ ਅੱਜ ਖੜੋਤ ਆਉਂਦੀ ਜਾ ਰਹੀ ਆ। ਗੁਰੂ ਕਿਰਪਾ ਕਰੇ, ਪੰਥ ਸਮੁੱਚਾ ਇੱਕ ਥਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠਾਂ ਇਕੱਠਾ ਹੋਵੇ। ਆ ਜਿਹੜੀ ਠੀਕ ਕਹੀ ਭੂੰਦੜ ਸਾਹਿਬ ਨੇ ਗੱਲ ਕਿ ਜਿੰਨਾ ਚਿਰ ਕੋਈ ਇਕੱਠ ਰਿਹਾ, ਉਸ ਇਕੱਠ ਦੇ ਵਿੱਚ ਬੜਾ ਕੁਛ ਸੀ, ਡਰਦੇ ਹੱਥ ਨਾ ਸੀ ਪਾਉਂਦੇ। ਪਟਨਾ ਸਾਹਿਬ ਨੂੰ ਹੱਥ ਨਹੀਂ ਸੀ ਪਾਉਂਦੇ, ਬੋਰਡ ਬਣਾਤਾ, ਪ੍ਰਧਾਨ ਮਰਜ਼ੀ ਨਾਲ ਬਣਾ ਲੈਂਦੇ। ਹਜੂਰ ਸਾਹਿਬ ਪਿੱਛੇ ਮਰਜ਼ੀ ਨਾਲ ਪ੍ਰਧਾਨ ਬਣਾਤਾ, ਜਿਸਲੇ ਰੌਲਾ ਰੱਪਾ ਪਿਆ ਫਿਰ ਬਦਲ ਵੀ ਦਿੱਤਾ, ਹੋਰ ਬਣਾਤਾ। ਦਿੱਲੀ ਦਾ ਕੀ ਹਾਲ ਆ, ਆਪਾਂ ਹਰਿਆਣੇ ਦਾ ਦੇਖ ਰਹੇ ਹਾਂ ਕਿ ਹਰਿਆਣੇ ਦੇ ਸਿੱਖ ਆ, ਉਹ ਆਪਣਾ ਦੇਖ ਰਹੇ ਵੀ ਕੀ ਕੁਛ ਹਾਲ ਉੱਥੇ ਹੋ ਰਿਹਾ। ਤੇ ਹੁਣ ਜੇ ਸੁਚੇਤ ਨਾ ਹੋਏ, ਤੁਹਾਡੇ ਗਲੇ ਨੂੰ ਵੀ ਹੱਥ ਪਾਉਣਗੇ। ਆਪਾਂ ਆਪਣੇ ਪੰਥ ਨੂੰ ਤਕੜਾ ਕਰੀਏ, ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਹੋਈਏ, ਕਿਉਂਕਿ ਸਤਿਗੁਰਾਂ ਨੇ ਸਾਨੂੰ ਵੱਡੀ ਵੱਡੀ ਸ਼ਕਤੀ ਦਿੱਤੀ ਆ। ਅਕਾਲ ਤਖਤ ਆਪਾਂ ਕਹਿ ਦਿੰਨੇ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ ਇਹੋ ਹੀ ਜਿਸ ਵੇਲੇ ਕੋਈ ਲੈਕਚਰ ਕਰਦੇ ਸੀ ਨਾ, ਉਹ ਅਖੀਰ ਇੱਥੇ ਸਮਾਪਤੀ ਕਰਦੇ ਸੀ, ਆਪਾਂ ਸਾਰੇ ਅਕਾਲ ਤਖਤ ਨੂੰ ਸਮਰਪਿਤ ਹੋਈਏ। ਮੈਂ ਧੰਨਵਾਦ ਕਰਦਾ ਉਚੇਚੇ ਤੌਰ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਹੜੇ ਉਚੇਚੇ ਤੌਰ ਤੇ ਸਮਾਂ ਕੱਢ ਕੇ ਆਏ ਆ ਔਰ ਇੱਕ ਸੁਮੇਲ ਜਿਹੜਾ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਇਹਦੇ ਵਿੱਚ ਮਤ ਕੋਈ ਫਰਕ ਦੇਖਿਓ, ਇਹ ਜਥੇਬੰਦੀਆਂ ਦੋਏ ਇੱਕ ਆ। ਕਈ ਵਾਰੀ ਅਸੀਂ ਗੱਭੇ ਤਰੇੜ ਜੇ ਪਾ ਦਿੰਨੇ, ਤਰੇੜ ਨਹੀਂ ਕੋਈ ਵੀ, ਇੱਕ ਦੂਏ ਦੇ ਨਾਲ ਇਦਾਂ ਦੋਏ ਹੱਥ ਜੋੜ ਕੇ ਇੱਕ ਨਰੋਈ ਸੰਸਥਾ ਦੋਏ। ਉਹਨਾਂ ਦੇ ਨਾਲ ਐਨ ਕੇ ਸ਼ਰਮਾ ਸਾਡਾ ਜਿਹੜਾ ਇੰਚਾਰਜ ਐਮਪੀ ਜਿਹਨੇ ਲੜੀ ਆ, ਉਹਨੇ ਮਿਹਨਤ ਵੀ ਬਹੁਤ ਕੀਤੀ। ਉਹਨਾਂ ਦੇ ਨਾਲ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ, ਜਿਹੜੇ ਸਾਡੇ ਯੂਥ ਦੇ, ਦੇਖੋ ਕਾਰਵਾਈ ਕਾਰਗੁਜ਼ਾਰੀ ਹੁੰਦੀ ਬੰਦੇ ਕੋਲ ਜਿਸਲੇ ਅਹੁਦਾ ਹੁੰਦਾ, ਤੇ ਜਿਸਲੇ ਫਿਰ ਉਸ ਅਹੁਦੇ ਨੂੰ ਤੁਸੀਂ ਨਿਖਾਰਦੇ ਆ, ਜਿਸਲੇ ਤਨਦੇਹੀ ਨਾਲ ਕਾਰਜ ਕਰਦੇ ਆ, ਫਿਰ ਸ਼ਿੰਗਾਰੇ ਵੀ ਜਾਂਦੇ ਆ। ਸੋ ਮਿਹਨਤ ਕਰ ਰਿਹਾ, ਮੈਂ ਇਹਦਾ ਧੰਨਵਾਦ ਕਰਦਾ ਬਹੁਤ। ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਡੇ ਸਾਬਕਾ ਪ੍ਰਧਾਨ, ਉਹਨਾਂ ਦੇ ਨਾਲ ਸਰਦਾਰ ਸਰਜੀਤ ਸਿੰਘ ਭਿੱਟੇਵਿੰਡ, ਜਿਹੜੇ ਮੇਰੇ ਨਾਲ ਪਹਿਲਾਂ ਅਹੁਦੇਦਾਰ ਵੀ ਰਹੇ, ਗੁਰਚਰਨ ਸਿੰਘ ਜੀ ਗਰੇਵਾਲ, ਸਰਦਾਰ ਮਖਵਿੰਦਰ ਸਿੰਘ ਜੀ ਖੱਪੜਖੇੜੀ ਸਾਡੇ ਅੰਮ੍ਰਿਤਸਰ ਤੋਂ ਮੈਂਬਰ, ਅਜੈਬ ਸਿੰਘ ਅਭਿਆਸੀ ਸਾਡੇ ਧਰਮ ਪ੍ਰਚਾਰ ਦੇ ਤੇ ਪੁਰਾਣੇ ਟਕਸਾਲੀ ਆ। ਉਹ ਸਮੇਂ ਜਦੋਂ ਅੱਖ ਦੇ ਵਿੱਚ ਇੱਥੇ ਕੋਈ ਫੁਰਕਦਾ ਨਹੀਂ ਸੀ ਹੁੰਦਾ, ਉਹ ਸਰਦਾਰ ਅਜਮੇਰ ਸਿੰਘ ਖੈੜਾ, ਜਿਹੜਾ ਖੇੜਾ ਸਾਹਿਬ, ਜਿਹੜੇ ਮੇਰੇ ਨਾਲ ਸਹਿਯੋਗੀ ਵੀ ਰਹੇ ਮੇਰੇ, ਸਰਦਾਰ ਗੁਰਬਖਸ਼ ਸਿੰਘ ਖਾਲਸਾ ਸਾਡਾ ਜੂਨੀਅਰ ਮੀਤ ਪ੍ਰਧਾਨ, ਔਰ ਸਰਦਾਰ ਜਸਮੇਰ ਸਿੰਘ ਲਾਛੜੂ। ਮੈਂ ਇਹ ਲਾਛੜੂ ਤੇ ਸਾਡੇ ਖੋਖ ਸਾਹਿਬ ਬੈਠੇ ਆ, ਗੜ੍ਹੀ ਸਾਹਿਬ ਮੇਰੀ ਆ ਸਟੇਜ ਦਾ ਸੰਚਾਲਨ ਕਰ ਰਹੇ, ਸੱਭਰਵਾਲ ਸਾਹਿਬ ਵਿਚਾਰੇ ਢਿੱਲੇ, ਹੁਣ ਖਬਰ ਲੈ ਕੇ ਜਾਊਂਗਾ। ਐਨ ਮਰਦੇ ਮੁਜਾਹਿਦ ਬਣ ਕੇ ਖੜੇ। ਇਹੋ ਹੀ ਗੱਲ ਹੁੰਦੀ ਆ ਜਥੇਬੰਦੀਆਂ ਦੀ। ਸਰਦਾਰ ਬਲਤੇਜ ਸਿੰਘ ਜੀ, ਕੁਲਦੀਪ ਸਿੰਘ ਨੱਸੂਪੁਰ, ਸਰਦਾਰ ਰਵਿੰਦਰ ਸਿੰਘ ਖਾਲਸਾ ਸਾਡੇ ਅਮਲੋਹ ਤੋਂ ਮੈਂਬਰ ਸਾਹਿਬ ਬੈਠੇ ਆ, ਔਰ ਉਹਨਾਂ ਦੇ ਨਾਲ ਸਰਜੀਤ ਸਿੰਘ ਗੜ੍ਹੀ ਦਾ ਮੈਂ ਤੁਹਾਡਾ, ਮੇਰੇ ਨਾਲ ਹੈ ਮੇਰਾ ਸਾਥੀ ਚਰਨਜੀਤ ਸਿੰਘ ਕਾਲੇਵਾਲ।
ਇਹ ਜ਼ਿਲ੍ਹਾ ਪ੍ਰਧਾਨ ਵੀ ਆ ਮੋਹਾਲੀ ਦਾ, ਤੇ ਪਰਖਾਂ ਹੁੰਦੀਆਂ ਕਈ ਵਾਰੀ ਸਮੇਂ ਸਿਰ। ਤੇ ਮੈਂ ਸਮਝਦਾ ਜਿਹੜੇ ਮਨੁੱਖ ਵੱਡੇ ਨਹੀਂ ਹੁੰਦੇ, ਜਥੇਬੰਦੀਆਂ ਵੱਡੀਆਂ ਹੁੰਦੀਆਂ, ਜਥੇਬੰਦੀ ਕਰਾਮਾਤ ਹੁੰਦੀ ਆ। ਸੋ ਇਹ ਸਾਰੇ ਲੋਹੇ ਵਾਂਗੂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤੇ ਸ਼੍ਰੋਮਣੀ ਕਮੇਟੀ 'ਚ ਖੜ੍ਹੇ ਸਰਦਾਰ ਜਗਦੀਪ ਸਿੰਘ ਚੀਮਾ ਭੂੰਦੜ ਸਾਹਿਬ। ਮੈਂ ਲੰਮਾ ਸਮਾਂ ਨਹੀਂ ਬੋਲਣਾ, ਮੈਂ ਸਿਰਫ ਇੱਕ ਸਰਦਾਰ ਰਣਧੀਰ ਸਿੰਘ ਚੀਮੇ ਹੋਣਾਂ ਦੀ ਤੁਹਾਡੇ ਨਾਲ ਛੋਟੀ ਜਿਹੀ ਸਾਂਝ ਪਾ ਕੇ ਮੈਂ ਖਿਮਾ ਲੈਣੀ ਆ। ਅਸੀਂ ਜਦੋਂ ਸਰਦਾਰ ਦਰਸ਼ਨ ਸਿੰਘ ਜੀ ਰਾਗੀ ਸਾਹਿਬ ਅਕਾਲ ਤਖਤ ਦੇ ਜਥੇਦਾਰ ਸੀ, ਉਹਨੇ ਇੱਕ ਕਾਲ ਦਿੱਤੀ ਫਤਿਹਗੜ੍ਹ ਤੋਂ ਦਿੱਲੀ ਨੂੰ ਜਾਣ ਦੀ, ਤੇ ਅਸੀਂ ਵੀ ਦੋ ਟਰੱਕ ਲੈ ਕੇ ਆਏ। ਸਰਦਾਰ ਜਗਜੀਤ ਸਿੰਘ ਤਿਆੜਾ, ਉਹਨਾਂ ਕੋਲ ਗੱਡੀ ਸੀ, ਉਹ ਚੱਲ ਗਏ ਤੇ ਪੁਲਿਸ ਵਾਲੇ ਕਹਿੰਦੇ ਜਾਂ ਤਾਂ ਅੰਦਰ ਹੋ ਜਾਓ ਤੇ ਜਾਂ ਫਿਰ ਪਿੱਛੇ ਮੁੜ ਜਾਓ। ਹੁਣ ਅਸੀਂ ਰਾਤ ਦਾ ਸਮਾਂ, ਸਿਆਲਾਂ ਦੇ ਦਿਨ, ਦਸੰਬਰ ਦਾ ਜੋੜ ਮੇਲਾ ਸੀ ਛੋਟੇ ਸਾਹਿਬਜ਼ਾਦਿਆਂ ਦਾ। ਤੇ ਮੈਂ ਪੁੱਛਿਆ ਵੀ ਇੱਥੇ ਕੋਈ ਲਾਗੇ ਅਕਾਲੀ ਹੈਗਾ? ਉਹ ਕਹਿੰਦੇ ਜੀ ਸਰਦਾਰ ਰਣਧੀਰ ਸਿੰਘ ਹੁਣੀ ਹੈਗੇ ਆ, ਉਹਨਾਂ ਦੇ ਪਿੰਡ ਚੱਲ ਜਾਓ। ਇਹਨਾਂ ਨੇ ਕੋਠੀ ਜਿਹੜੀ ਬਾਹਰ ਬਣਾਈ, ਉਦੋਂ ਨਵੀਂ ਹਾਲੇ ਬਣਦੀ ਸੀ। ਅਸੀਂ 2:30 ਵਜੇ ਪਹੁੰਚੇ, ਕਹਿੰਦੇ ਪ੍ਰਸ਼ਾਦਾ, ਅਸੀਂ ਕਿਹਾ ਜੀ ਪ੍ਰਸ਼ਾਦਾ ਤਾਂ ਛਕਿਆ ਨਹੀਂ। ਗੁਰਦੁਆਰੇ ਅਨਾਉਂਸਮੈਂਟ ਕੀਤੀ ਵੀ ਜਥਾ ਆ ਗਿਆ ਤੇ ਇਹ ਜਥੇ ਨੂੰ ਲੰਗਰ ਪਾਣੀ ਛਕਾਉਣਾ, ਤੇ ਮੇਰੇ ਅੱਖਾਂ 'ਚ ਹੰਝੂ ਆ ਗਏ। 4:30 ਵਜੇ, 2 ਵਜੇ ਮਸਰਾਂ ਦੀ ਦਾਲ ਛਕਾ ਕੇ, ਫੁਲਕੇ ਛਕਾ ਕੇ ਤੇ ਪਰਾਲੀ ਪਾ ਕੇ ਥੱਲੇ ਦਰੀਆਂ ਵਿਛਾ ਕੇ ਕਹਿੰਦੇ ਲਓ ਹੁਣ ਸਿੰਘੋ ਪੈ ਜਾਓ। ਇਹ ਹੁੰਦਾ ਅਕਾਲੀਆਂ ਦਾ ਮਾਦਾ। ਚਲੋ ਤੱਤੀਆਂ ਠੰਡੀਆਂ ਰੁੱਤਾਂ ਆਉਂਦੀਆਂ ਵੀ ਰਹਿੰਦੀਆਂ, ਵੱਖਰੀ ਗੱਲ ਆ। ਔਰ ਸਰਦਾਰ ਜਗਦੀਪ ਸਿੰਘ ਚੀਮਾ, ਉਹਨਾਂ ਦੇ ਸੁਪੁੱਤਰ, ਮੇਰਾ ਵੀਰ ਸਰਦਾਰ ਨਵਤੇਜ ਸਿੰਘ ਕੌਣੀ, ਕਈ ਵਾਰੀ ਤੱਤਾ ਠੰਡਾ ਵੀ ਮੇਰੇ ਨਾਲ ਵੀ ਹੋ ਲੈਂਦਾ, ਪ੍ਰਧਾਨ ਜੀ ਨੇ ਵੀ ਹੋ ਲੈਂਦਾ, ਪਰ ਧੰਨਵਾਦ ਕਰਦਾ, ਖੜਦਾ ਲੋਹੇ ਵਾਂਗੂ। ਔਰ ਉਹਨਾਂ ਦੇ ਨਾਲ ਹਰਦੀਪ ਕੌਰ ਖੋਖ, ਸਾਡੇ ਖੋਖ ਸਾਹਿਬ ਦੀ ਧਰਮ ਪਤਨੀ ਮੇਰੇ ਨਾਲ ਮੈਂਬਰ ਆ। ਗਰਲਾਲ ਸਿੰਘ, ਸਰਦਾਰ ਗਰਲਾਲ ਸਿੰਘ ਬੈਠੇ, ਇਹਨਾਂ ਦੀ ਵੀ ਧਰਮ ਪਤਨੀ ਮੇਰੇ ਨਾਲ ਐਗਜ਼ੈਕਟਿਵ ਦੀ ਮੈਂਬਰ ਆ। ਬੀਬੀ ਜਸਵੀਰ ਕੌਰ ਜੱਫਰਵਾਲ, ਦੇਖੋ ਕਿੱਥੋਂ, ਉਹ ਜੱਫਰਵਾਲ ਗੁਰਦਾਸਪੁਰ ਚੋਂ ਆਈ, ਚਲੇ ਗਈ, ਉਹ ਵੀ ਉਹਨਾਂ ਦਾ ਧੰਨਵਾਦ ਆ। ਮੇਰੀ ਭੈਣ ਹਰਪ੍ਰੀਤ ਕੌਰ ਮਖਬੈਲਪੁਰ, ਇਹਦਾ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ। ਇਹ ਵੀ ਉਚੇਚੇ ਪਹਿਲਾਂ ਮੈਂਬਰ ਰਹੇ ਸਾਡੇ ਨਾਲ ਸਰਦਾਰ ਕੌਰ ਸਿੰਘ ਜੀ ਤੇ ਉਚੇਚੇ ਤੌਰ ਤੇ ਸਿੰਘ ਸਾਹਿਬਾਨ ਗਿਆਨੀ ਸੁਲਤਾਨ ਸਿੰਘ ਜੀ, ਤਖਤ ਸ੍ਰੀ ਅਕਾਲ ਤਖਤ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਤੇ ਗਿਆਨੀ ਗੁਰਮਿੰਦਰ ਸਿੰਘ ਜੀ। ਸੱਚੀ ਕਿਹਾ ਸੀ ਸੁਲਤਾਨ ਸਿੰਘ ਹੁਣੀ, ਇੱਕ ਟਕਸਾਲ ਦਾ ਵਿਦਿਆਰਥੀ, ਟਕਸਾਲ ਕੀ ਆ ਕਿ ਸਾਰਾ ਕੁਝ ਅੰਦਰ ਸਮੋਇਆ ਆ। ਸਰਬਲੋਹ ਗ੍ਰੰਥ, ਜਿੰਨੇ ਵੀ ਪੁਰਾਤਨ ਗ੍ਰੰਥ, ਦਸਮ ਗ੍ਰੰਥ, ਸਾਰਿਆਂ ਦੀ ਕਥਾ ਬਹੁਤ ਖੂਬੀ ਕਰਦੇ ਆ। ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਤੇ ਮੈਂ ਆਪਣੇ ਵੀਰ ਸਰਦਾਰ ਹੀਰਾ ਸਿੰਘ ਗਾਬੜੀਆ, ਇਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਸਾਥੀ ਆਂ ਪੁਰਾਣੇ ਅਸੀਂ ਸਾਰੇ। ਗੁਰੂ ਸਾਹਿਬ ਕਿਰਪਾ ਕਰਨ। ਮੈਂ ਇੱਕ ਕਹਿਣਾ ਹੁੰਦਾ, ਕਿਸੇ ਕੋਲ ਤਾਂ ਜਗੀਰ ਹੋਊਗੀ ਵੱਡੀ, ਕੋਈ 10, 20, 50 ਏਕੜ ਛੱਡ ਗਿਆ, ਲੱਗ ਗਿਆ ਨਾਲ। ਹੁਣ ਭੂੰਦੜ ਸਾਹਿਬ ਆ, ਇਹਨਾਂ ਨਾਲ ਇੱਕ ਟੈਗ ਵੱਡਾ ਲੱਗਾ ਆ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੱਜੀ ਬਾਂਹ, ਤੇ ਇਹ ਇੱਕ ਪਰਿਵਾਰ ਨੂੰ ਮਾਣ ਆ ਵੱਡਾ, ਤੇ ਸਾਨੂੰ ਵੀ ਇਸ ਗੱਲ ਦਾ ਮਾਣ ਆ, ਤੇ ਗਾਬੜੀਆ ਸਾਹਿਬ ਤੇ ਮੈਂ, ਸਾਨੂੰ ਵੀ ਇੱਕ ਮਾਣ ਆ ਵੀ ਅਸੀਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਨਾਲ ਤੇ ਬਾਦਲ ਸਾਹਿਬ ਦੇ ਨਾਲ ਰਹੇ ਆ। ਇਹ ਇੱਕ ਵਿਰਾਸਤ ਬਣ ਜਾਂਦੀ, ਹਰ ਇੱਕ ਦੇ ਹਿੱਸੇ ਨਹੀਂ ਆਉਂਦੀ, ਸਮੇਂ ਸਿਰ ਇਹ ਪਰਖਾਂ ਹੁੰਦੀਆਂ। ਸੋ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ। ਮੈਂ ਇੱਕੋ ਬੇਨਤੀ ਕਰਕੇ ਤੁਹਾਤੋਂ ਖਿਮਾ ਮੰਗਾਂ। ਇੱਕ ਪਵਿੱਤਰ ਪੰਕਤੀ ਸਤਿਗੁਰੂ ਜੀ ਦੀ, ਜਿਹਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਸਾਰਾ ਕੁਝ ਹੀ ਦੇ ਦਿੱਤਾ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਯਤਨ ਕਰਿਆ ਕਰੋ ਸਵੇਰੇ ਉੱਠ ਕੇ 5-10 ਮਿੰਟ, ਭਈ ਆਪਾਂ ਉਸ ਪਵਿੱਤਰ ਸਤਿਗੁਰੂ ਜੀ ਦੇ ਸਿਧਾਂਤ ਗੁਰਮੰਤਰ ਤੇ ਪਹਿਰਾ ਦਈਏ, 10 ਮਿੰਟ, 20 ਮਿੰਟ, 4 ਮਿੰਟ, 6 ਮਿੰਟ, ਤੇ ਜਿਹੜੇ ਅੰਮ੍ਰਿਤਧਾਰੀ ਵੱਧ ਤੋਂ ਵੱਧ ਉਹ ਨਿਤਨੇਮੀ ਹੋਣ, ਤੇ ਸਾਰੀ ਕੌਮ ਜਿੰਨੀ, ਖਾਸ ਕਰਕੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ, ਸਤਿਗੁਰੂ ਜੀ ਇਹਨਾਂ ਦੇ ਝੋਲੀ ਵਿੱਚ ਇਹ ਅੰਮ੍ਰਿਤ ਰੂਪੀ ਪਵਿੱਤਰ ਗੁਰਬਾਣੀ ਪਾ, ਜਿਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਅਸਲ ਮਿਸ਼ਨ ਸੀ। ਮੈਂ ਹੁਣ ਇੱਕ ਗੱਲ ਮੈਨੂੰ ਚੇਤੇ ਬਾਅਦ ਚ ਆਈ, ਕਿਉਂਕਿ ਕਹਿਣਾ ਲੰਮਾ ਬੋਲ ਗਿਆ। ਇੱਕ ਵਾਰੀ ਭੁੰਦੜ ਸਾਹਿਬ ਘਰ ਬੈਠੇ ਸੀ ਤੇ ਮਾਤਾ ਜੀ ਵੀ ਬੈਠੇ ਸੀ, ਤੇ ਉੱਥੇ ਗੱਲ ਚੱਲ ਪਈ, ਕਿਉਂਕਿ ਟੌਹੜਾ ਸਾਹਿਬ 77 ਦੇ ਵਿੱਚ ਪਾਰਲੀਮੈਂਟ ਦੇ ਮੈਂਬਰ ਬਣੇ, ਲੋਕ ਸਭਾ ਦੇ ਮੈਂਬਰ ਬਣੇ, ਤੇ ਕਹਿੰਦੇ ਉਦੋਂ ਇੱਕ ਇੱਕ ਕਨਾਲ ਦਾ ਪਲਾਟ ਸਾਰਿਆਂ ਨੂੰ ਮੁਰਾਰਜੀ ਦੇਸਾਈ ਪ੍ਰਾਈਮ ਮਿਨਿਸਟਰ ਨੇ ਦਿੱਤਾ ਸੀ। ਤੇ ਕਹਿੰਦੇ ਮੈਂ ਕਿਹਾ ਬਈ ਇੱਕ ਕਨਾਲ ਦਾ ਪਲਾਟ ਮਿਲਦਾ, ਕਹਿੰਦੇ ਤੁਹਾਡੀ ਪ੍ਰਧਾਨ ਕੌਰ ਕਹਿੰਦੀ, ਟੌਹੜਾ ਸਾਹਿਬ ਸਾਡੀ ਤਾਂ ਰਾਜਧਾਨੀ ਅੰਮ੍ਰਿਤਸਰ ਆ, ਆਪਾਂ ਇੱਥੇ ਕੀ ਕਰਨਾ? ਕਹਿੰਦੇ ਉਹ ਵੀ ਗਈ। ਮੇਰਾ ਕਹਿਣ ਤੋਂ ਭਾਵ ਤਿਆਗ ਸੀ ਬਹੁਤ ਵੱਡਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਬਹੁਤ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਰੋਮ ਰੋਮ ਕਰਕੇ ਧੰਨਵਾਦ। ਆ ਜਿਹੜੀ ਫੁਲਵਾੜੀ ਏਦਾਂ ਏਦਾਂ ਰੱਖਣੀ ਆ, ਵਿੱਚ ਰੰਚਕ ਮਾਤਰ ਝੀਤ ਨਹੀਂ ਲੱਗਣ ਦੇਣੀ। ਜਿਹੜੇ ਅੱਜ ਕਹਿੰਦੇ ਨਾ ਜੀ ਇਹ ਪੰਥ ਦਾ ਦੋਏ ਜਥੇਬੰਦੀਆਂ, ਅਕਾਲੀ ਦਲ ਆਪਣਾ ਕੰਮ ਕਰੇ, ਸ਼੍ਰੋਮਣੀ ਕਮੇਟੀ ਆਪਣਾ ਕੰਮ ਕਰੇ, ਨਹੀਂ, ਸ਼੍ਰੋਮਣੀ ਕਮੇਟੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਮਾਂ ਜਥੇਬੰਦੀ ਆ, ਤੇ ਮਾਂ ਤੇ ਪੁੱਤ ਦਾ ਸੁਮੇਲ ਕਿੰਨਾ ਹੁੰਦਾ, ਕੋਈ ਭੀੜ ਪਵੇ ਇੱਕਦਮ ਫਿਰ ਪੁੱਤ ਕਪੁੱਤ ਨਹੀਂ ਹੁੰਦਾ, ਮੋਹਰੇ ਹੋ ਕੇ ਆ ਜਾਂਦਾ। ਇਹ ਸੁਮੇਲ ਨੂੰ ਕਾਇਮ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਵਾਲੇ ਮਹਾਂਪੁਰਸ਼ ਤੇ ਸਮੁੱਚੇ ਤੌਰ ਤੇ ਮੈਂ ਦੇਖਦਾ ਸਾਡੇ ਸਿਰਮੌਰ ਬਾਣੀ ਤੇ ਬਾਣੇ ਦੇ ਧਾਰਨੀ ਨਿਹੰਗ ਸਿੰਘ ਜਿਹੜੇ, ਇਹ ਆਪਾਂ ਕਹਿ ਲੈਂਦੇ, ਪਰ ਨਿਹੰਗ ਸਿੰਘ ਦਾ ਮਤਲਬ ਬਹੁਤ ਵੱਡਾ ਆ। ਇਹ ਗੁਰੂ ਦੀ ਕਾਰ ਆਮਦ 'ਚ ਰਹਿਣ ਵਾਲੇ ਆ। ਇਹਨਾਂ ਦਾ ਵੀ ਉਚੇਚੇ ਤੌਰ ਤੇ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।